ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਹਰਿੰਦਰ ਸਿੰਘ ਮੋਗਾ ਦੀ ਕਵਿਤਾ ਸੰਝ ਸੰਗੀਤ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਵਿਤਾ ਸੰਝ ਸੰਗੀਤ। ਸ਼ਾਮ ਨੂੰ ਘਰ ਦੀ ਛੱਤ ਤੇ ਬੱਚਿਆਂ ਨਾਲ ਸੈਰ ਕਰਦਿਆਂ, ਸੈਰ ਕਰਦਿਆਂ ਕਿੰਨਾ ਕੁਝ ਸੁਣਨ ਨੂੰ ਮਿਲਦਾ ਹੈ। ਪਿੰਡ ਦੇ ਛੋਟੇ ਵੱਡੇ ਚਾਰ ਗੁਰਦੁਆਰਾ ਸਾਹਿਬ ਵਿੱਚੋਂ ਇੱਕ ਦੂਜੇ ਤੋਂ ਵੱਧ ਉੱਚੀ ਬੋਲ ਕੇ ਰਹਿਰਾਸ ਕਰਦੇ ਭਾਈ ਜੀ ਦੀਆਂ ਆਵਾਜ਼ਾਂ, ਰਲਗੱਡ ਹੋਈਆਂ ਆਵਾਜ਼ਾਂ ਦਾ ਸ਼ੋਰ, ਪਿੰਡ ਦੇ ਛਿਪਦੇ ਪਾਸੇ ਮਸੀਤ ਵਿੱਚੋਂ ਆਉਂਦੀ ਮੌਲਵੀ ਜੀ ਦੀ ਤਿੱਖੀ ਆਵਾਜ਼, ਮੰਦਰਾਂ ਵਿੱਚ ਟੱਲੀਆਂ ਖੜਕਾ ਕੇ ਆਰਤੀ ਪੜ੍ਹਦੇ ਪੰਡਤ ਜੀ ਮਹਾਰਾਜ ਦੀ ਆਵਾਜ਼, ਆਲ੍ਹਣਿਆਂ ਵਿੱਚ ਇਕੱਠੇ ਹੋ ਚਹਿਚੋਲੜ ਪਾਉਂਦੇ ਪੰਛੀਆਂ ਦੀਆਂ ਆਵਾਜ਼ਾਂ। ਮੈਂ ਬੱਚਿਆਂ ਨੂੰ ਧਿਆਨ ਲਗਾ ਕੇ ਗੁਰਬਾਣੀ ਸੁਣਨ ਲਈ ਆਖਦਾ ਹਾਂ। ਕੁਝ ਵੀ ਸਮਝ ਨਾ ਆਉਣ ਤੇ ਉਚਾਟ ਹੋਏ ਬੱਚੇ ਮੈਨੂੰ ਆਖਦੇ ਨੇ, ਪਾਪਾ ਪੰਛੀਆਂ ਦੀਆਂ ਆਵਾਜ਼ਾਂ ਸੁਣੋ, ਕਿੰਨਾ ਸੋਹਣਾ ਬੋਲਦੇ ਨੇ। ਪੰਛੀਆਂ ਨੂੰ ਸੁਣਦਿਆਂ ਮੈਨੂੰ ਹੋਰ ਸਾਰੀਆਂ ਆਵਾਜ਼ਾਂ ਸੁਣਨੋਂ ਹਟ ਜਾਂਦੀਆਂ ਨੇ। ਸੋ ਆਸ ਹੈ ਕਿ ਤੁਸੀਂ ਖੁੱਲ੍ਹੀ ਕਵਿਤਾ ਦਾ ਆਨੰਦ ਮਾਣਿਆ ਹੋਵੇਗਾ। ਜੇ ਤੁਹਾਨੂੰ ਰਚਨਾ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।